ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਤੇ ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ। ਤੇ ਅੱਜ ਆਪਾਂ ਪਹੁੰਚੇ ਹਾਂ ਬਈ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ, ਤੇ ਬਾਈ ਰਾਣੇ ਦੇ ਘਰ। ਤੇ ਬਾਕੀ ਜਾਣਕਾਰੀ ਆਪਾਂ ਬਾਈ ਰਾਣੇ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਕੋਲ ਝੋਟੀ ਵਿਕਾਊ ਆ ਜੀ, ਤੇ ਕਿਹੜੇ ਸੂਏ?
ਢਾਈ ਸਾਲਾਂ ਦੀ ਕੱਟੀ ਹੈ ਜੀ।
ਢਾਈ ਸਾਲਾਂ ਦੀ ਕੱਟੀ ਆ ਜੀ। ਠੀਕ ਹੋ ਜੀ, ਢਾਈ ਸਾਲਾਂ ਦੀ ਕੱਟੀ ਆ ਬਾਈ ਹਜੇ। ਤੇ ਆਪਣੇ ਘਰ ਦੀ ਹੈ ਜੀ ਇਹ?
ਘਰ ਦੀ ਹੈ ਜੀ।
ਇਹ ਬਾਈ ਆਪਣੇ ਘਰ ਦੀ ਕੱਟੀ ਆ। ਤੇ ਸੀਮਨ ਪਤਾ ਹੋਇਆ ਕਿਹੜਾ ਜੀ?
ਅਰਜਨ ਦਾ ਜੀ।
ਅਰਜਨ ਦਾ, ਠੀਕ ਹੋ ਜੀ। ਤੇ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਪਤਾ ਹੀ ਕਿੰਨਾ ਜੀ?
ਮਾਂ ਦੇ ਦੁੱਧ ਸੋਲਾਂ ਲੀਟਰ ਸੀ ਜੀ।
ਸੋਲਾਂ ਲੀਟਰ ਘਰ ਦੀ ਕੱਟੀ ਆ ਬਾਈ, ਠੀਕ ਹੋ ਜੀ।
ਘਰ ਦੀ ਕੱਟੀ ਹੈ।
ਮਾੜਾ ਤੋਰਾ ਵਿਖਾ ਦਿਓ ਜੀ ਇਹਦਾ। ਥਣਾਂ ਦੀ ਕੁਆਲਿਟੀ ਆਪਾਂ ਇੱਧਰੋਂ ਦਿਖਾ ਦਿੰਨੇ ਆ ਬਾਈ।
ਤੋਰਨ ਨੂੰ ਜੀ ਕਰਦਾ ਸੀ ਤੋਰ। ਆ ਜਾ
ਵੇਖ ਸਕਦੇ ਹੋ ਬਾਈ, ਮੂੰਹ ਮੱਥੇ ਹੀ ਬਹੁਤ ਜ਼ਿਆਦਾ ਸ਼ੌਕੀਨ ਆ। ਥੋੜ੍ਹੀ ਝੋਟੀ ਡਰ ਜਾਂਦੀ ਆ।
ਆ ਜਾ ਬੱਚੀ ਦੇ ਬਾਹਰ।
ਮੂੰਹ ਮੱਥੇ ਦੀ ਚੰਗੀ ਆ ਬਈ। ਪਸ਼ੂ ਕੈਮਰੇ ਤੋਂ ਡਰ ਜਾਂਦਾ। ਤੇ ਬਾਈ ਜੀ ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ ਜੀ?
ਮੁੱਲ ਦਾ ਪੈਂਹਠ ਹਜ਼ਾਰ ਰੁਪਏ ਕਰਦੇ।
ਮੁੱਲ ਇਹਦਾ ਪੈਂਹਠ ਹਜ਼ਾਰ ਰੁਪਈਆ ਕਰਦੇ ਆ ਜੀ। ਤੇ ਮਾਣ ਕੀਤਾ ਜਾਊਗਾ ਜੀ?
ਕਰ ਦਿਆਂਗੇ ਜੀ।
ਠੀਕ ਹੋ ਜੀ। ਤੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਜੀ।
ਇੱਕ ਵਾਰ ਫੇਰ ਬੋਲ ਦਿਓ ਜੀ।
ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ।
ਠੀਕ ਹੋ ਜੀ। ਬਹੁਤ ਸੋਹਣੀ ਬਾਈ ਕੱਟੀ ਆ ਜੀ ਢਾਈ ਸਾਲਾਂ ਦੀ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਬਾਈ ਟੀਕਾ ਟੂਕਾ ਤਾਂ ਨਹੀਂ ਭਰਾਇਆ ਹਜੇ ਤੱਕ?
ਨਹੀਂ ਜੀ, ਟੀਕਾ ਇਹ ਤਾਂ ਤਾਰ ਨਹੀਂ ਕਰੀ ਜੀ।
ਠੀਕ ਹੋ ਜੀ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you by.